ਹੁਣ ਦੇਖੋ, ਆਰ I P ਲਿਖਣਾ ਬਹੁਤ, ਮੈਂ ਕਦੇ ਆਰ I P ਨਹੀਂ ਲਿਖਿਆ ਅੱਜ ਤੱਕ ਕਿਸੇ ਦੀ ਪੋਸਟ ਤੇ।
ਜੀ।
ਹੈਨਾ, ਬਹੁਤ ਅਫਸੋਸ ਹੈ ਵੀ ਬਹੁਤ ਘੱਟ ਲਿਖਦਾ, ਹੈਨਾ। ਮੈਂ ਬਸ ਇੰਨਾ ਕਹਿੰਦਾ ਵੀ ਆਪਣੇ ਆਪਣੇ ਸ਼ਬਦ ਜਦੋਂ ਮੈਨੂੰ ਮਿਲਦੇ ਨੇ, ਮੈਂ ਉਹਦੀ ਯਾਤਰਾ ਬਾਰੇ ਕੁਝ ਲਿਖਣ ਦਾ ਕੋਸ਼ਿਸ਼ ਕਰਦਾ। ਮੈਨੂੰ ਬਹੁਤ ਝਟਕਾ ਲੱਗਿਆ ਪਿੱਛੇ ਜੇ ਚਿੱਤਰਕਾਰ ਜਰਨੈਲ ਸਿੰਘ ਹੋਰੀ ਚਲੇ ਗਏ। ਮੈਂ ਉਹਨਾਂ ਦਾ ਕੰਮ ਬਹੁਤ ਪਸੰਦ, ਮਿਲਣ ਦਾ ਮੈਨੂੰ ਮੁਲਾਕਾਤਾਂ ਹੋਈਆਂ ਨੇ, ਕਦੇ ਡਾਇਲੌਗ ਨਹੀਂ ਹੋਇਆ ਉਹਨਾਂ ਨਾਲ
ਜੀ।
ਪਰ ਮੈਂ ਜਦ ਮੈਂ ਜਿਉਂਦੇ ਜੀ ਉਹਨਾਂ ਦੀ ਕਿਸੇ ਪੋਸਟ, ਉਹਨਾਂ ਦੀ ਤਸਵੀਰ ਬਾਰੇ ਤਾਰੀਫ ਨਹੀਂ ਕੀਤੀ, ਕਦੇ ਮੈਂ ਉੱਦਮ ਨਹੀਂ ਕੀਤਾ ਕਿ ਉਹਨਾਂ ਨੂੰ ਉੱਡ ਕੇ ਜਾ ਕੇ ਮਿਲਾਂ, ਤਾਂ ਜਿੱਦੇ ਚਲੇ ਗਏ ਉਦੋਂ ਮੈਂ ਪੋਸਟ ਪਾਵਾਂ ਕਿ ਮੈਨੂੰ ਬਹੁਤ ਵੱਡਾ ਝਟਕਾ ਲੱਗਿਆ, ਦੁਨੀਆ ਨੂੰ ਦਿਖਾਉਣ ਲਈ ਮੈਂ ਪੋਸਟ ਪਾਵਾਂ। ਮੇਰਾ ਕੋਈ ਮਿੱਤਰ ਚਲਿਆ ਗਿਆ, ਉਹਨੂੰ ਮੈਂ ਕਦੇ ਲੈਟਰ ਲਿਖਿਆ ਨਹੀਂ, ਸਾਰਾ ਕੁਛ ਐਵੇਂ ਇਜ਼ਹਾਰ ਕੀਤਾ ਨਹੀਂ, ਤੇ ਜਿੱਦੇ ਉਹ ਕਿਤੇ ਰੁਸਤਕ ਰੁਸਤਕ ਹੋ ਗਿਆ ਨਾ, ਰੁਖਸਤ ਹੋ ਗਿਆ, ਤਾਂ ਉਦੋਂ ਮੈਂ ਪੋਸਟ ਪਾਵਾਂ। ਇਹ ਮੇਰੇ ਲਈ ਗਲਤ ਗੱਲ ਹੈ, ਹੈ ਨਾ। ਧਰਮ ਮੇਰੇ ਅੰਦਰ ਹਮੇਸ਼ਾ ਰਹਿੰਦਾ। ਅੱਜ ਤੁਸੀਂ ਗੁਰਪੁਰਬ ਸੀ, ਤੁਸੀਂ ਗੁਰਪੁਰਬ ਤੇ ਪੋਸਟ ਨਹੀਂ ਪਾਈ, ਯਾਰ ਹੁਣ ਇਸ ਗੱਲ ਲਈ ਵੀ ਸਾਨੂੰ ਨਰੇਟ ਕਰੋਗੇ?
ਬਿਲਕੁਲ ਸਹੀ ਗੱਲ ਹੈ।